ਇਤਿਹਾਸ ਕਦੇ ਸਿਆਹੀਆਂ ਨਾਲ ਨਹੀਂ ਲਿਖਿਆ ਜਾਂਦਾ। ਇਤਿਹਾਸ ਹਮੇਸ਼ਾ ਖੂਨ ਨਾਲ ਲਿਖਿਆ ਜਾਂਦਾ ਹੈ। ਜੇ ਭਗਤ ਸਿੰਘ ਹੋਰਾਂ ਨੇ, ਕਰਤਾਰ ਸਿੰਘ ਸਰਾਭੇ ਹੋਰਾਂ ਨੇ, ਲਾਲਾ ਲਾਜਪਤ ਰਾਏ ਵਰਗੇ ਯੋਧਿਆਂ ਨੇ, ਮਦਨ ਲਾਲ ਢੀਂਗਰੇ ਹੋਰਾਂ ਨੇ ਇਤਿਹਾਸ ਲਿਖਿਆ ਹੈ ਆਪਣੇ ਖੂਨ ਨਾਲ, ਤਾਂ ਉਹਨਾਂ ਦੀ ਯਾਦ 'ਚ ਉਹਨਾਂ ਦੇ ਜਨਮ ਦਿਨ ਵੀ ਮਨਾਏ ਜਾਂਦੇ ਨੇ ਤੇ ਉਹਨਾਂ ਦੀਆਂ ਸ਼ਹਾਦਤਾਂ ਦੇ ਦਿਨ ਵੀ ਮਨਾਏ ਜਾਂਦੇ ਨੇ।
ਇਨਕਲਾਬ ਜ਼ਿੰਦਾਬਾਦ ਭਗਤ ਸਿੰਘ ਦੇ ਨਾਂ ਤੇ ਇੱਕ ਗੀਤ ਹੈ ਤੇ ਤੁਸੀਂ ਸੁਣੋ। ਸੁਣੋ ਕੌਮ ਦੇ ਵਾਰਸੋ ਗੱਲ ਮੇਰੀ, ਸੁਣੋ ਕੌਮ ਦੇ ਵਾਰਸੋ ਗੱਲ ਮੇਰੀ, ਪਿਆਰ ਵਤਨ ਦਾ ਦਿਲੇ ਵਸਾਈ ਰੱਖੋ। ਮਾੜਾ ਦੇਸ਼ ਨਾ ਮਾੜੇ ਕੁਝ ਲੋਕ ਹੁੰਦੇ, ਮਾੜਾ ਦੇਸ਼ ਨਾ ਮਾੜੇ ਕੁਝ ਲੋਕ ਹੁੰਦੇ, ਜੋਤ ਏਕੇ ਦੀ ਸਦਾ ਜਗਾਈ ਰੱਖੋ। ਖਾ ਕੇ ਸੀਨੇ ਤੇ ਗੋਲੀਆਂ ਮੁੱਲ ਤਾਰੋ, ਖਾ ਕੇ ਸੀਨੇ ਤੇ ਗੋਲੀਆਂ ਮੁੱਲ ਤਾਰੋ, ਜਾਤਾਂ ਪਾਤਾਂ ਦੇ ਭੇਤ ਮਿਟਾਈ ਰੱਖੋ। ਲੜਨਾ ਬਾਜ਼ਾਂ ਦੇ ਨਾਲ ਸਿੱਖ ਜਾਣ ਚਿੜੀਆਂ, ਲੜਨਾ ਬਾਜ਼ਾਂ ਦੇ ਨਾਲ ਸਿੱਖ ਜਾਣ ਚਿੜੀਆਂ, ਦਰਸ਼ਨ ਪੱਲੜੇ ਅਣਖ ਨੂੰ ਪਾਈ ਰੱਖੋ। ਤੁਸੀਂ ਪੱਲੜੇ ਅਣਖ ਨੂੰ ਪਾਈ ਰੱਖੋ। ਦੇ ਦੇਈਂ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ, ਦੇ ਦੇਈਂ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ, ਮੇਰੀ ਸੋਚ ਨੂੰ ਜਿਉਂਦਾ ਰੱਖ ਲੈਣ ਰਲ ਕੇ। ਲੈ ਲਿਓ ਆਜ਼ਾਦੀ ਤੁਸੀਂ ਗੋਰੀ ਸਰਕਾਰ ਕੋਲੋਂ, ਮੇਰੇ ਵਾਂਗੂ ਜਾਨ ਨੂੰ ਤਲੀ ਤੇ ਧਰ ਕੇ। ਦੇ ਦੇਈਂ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ। ਗੋਰਿਆਂ ਦੇ ਪਿੱਛੋਂ ਕੁਝ ਕਾਲੇ ਅੰਗਰੇਜ਼ਾਂ ਨਾਲ ਲੜਨਾ ਪਊਗਾ ਸਾਨੂੰ ਹੱਕ ਲੈਣ ਲਈ। ਕਬਰਾਂ ਤੇ ਮਹਿਲ ਬਣਾਉਣੇ ਇਹਨਾਂ ਬੇਈਮਾਨਾਂ, ਧਰਮ ਲੜਾਉਣੇ ਗੱਦੀਆਂ ਤੇ ਬਹਿਣ ਲਈ। ਮਿਹਨਤਾਂ ਦੇ ਰਾਹ ਖੋਹ ਲੈਣੇ ਜਰਵਾਣਿਆਂ ਤੋਂ, ਮਿਹਨਤਾਂ ਦੇ ਰਾਹ ਖੋਹ ਲੈਣੇ ਜਰਵਾਣਿਆਂ ਤੋਂ, ਹੱਸ ਹੱਸ ਜਾਂ ਫਿਰ ਤਸੀਹੇ ਝੱਲ ਕੇ। ਦੇ ਦੇਈਂ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ। ਅਸੀਂ ਜਿਵੇਂ ਬੰਬਾਂ ਨਾਲ ਮਾਰਿਆ ਕਿਸੇ ਨੂੰ ਨਹੀਂ, ਧੀਆਂ ਭੈਣਾਂ ਵੱਲ ਕਦੇ ਅੱਖ ਚੁੱਕੀ ਹੈ।
ਅਸੀਂ ਜਿਵੇਂ ਬੰਬਾਂ ਨਾਲ ਮਾਰਿਆ ਕਿਸੇ ਨੂੰ ਨਹੀਂ, ਧੀਆਂ ਭੈਣਾਂ ਵੱਲ ਕਦੇ ਅੱਖ ਚੁੱਕੀ ਐ। ਪੰਛੀਆਂ ਲਈ ਹੱਦ ਨਹੀਂ, ਸੂਰਮਿਆਂ ਲਈ ਪੱਜ ਨਹੀਂ, ਸ਼ੇਰਾਂ ਅੱਗੇ ਸਦਾ ਸਰਕਾਰ ਝੁਕੀ ਐ। ਖੁਸ਼ੀਆਂ ਦੇ ਹੰਝੂ ਅਜੇ ਰੱਖ ਥੋੜ੍ਹਾ ਸਾਂਭ ਕੇ ਤੂੰ, ਖੁਸ਼ੀਆਂ ਦੇ ਹੰਝੂ ਅਜੇ ਰੱਖ ਥੋੜ੍ਹਾ ਸਾਂਭ ਕੇ ਤੂੰ, ਵੰਡ ਦੇਵੀਂ ਵੀਰਾਂ ਨੂੰ ਜੋ ਬਹਿ ਗਏ ਟਲ ਕੇ। ਦੇ ਦੀਂ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ। ਮਰੀਆਂ ਜ਼ਮੀਰਾਂ ਨਾਲ ਬਹੁਤਾ ਨਹੀਂ ਜਿਉਂ ਹੁੰਦਾ, ਉਹ ਫਾਂਸੀਆਂ ਦੇ ਰੱਸਿਆਂ ਨਾਲ ਪਾਉਣ ਯਾਰੀਆਂ। ਸਿੱਖ ਲੈਣ ਕੁਝ ਕੁ ਤਾਂ ਉਹਨਾਂ ਕੋਲੋਂ ਦਰਸ਼ਨ ਉਹ, ਚੱਲੀਆਂ ਜਿਨ੍ਹਾਂ ਦੇ ਖੋਪਰਾਂ ਤੇ ਆਰੀਆਂ। ਚੱਲੀਆਂ ਜਿਨ੍ਹਾਂ ਦੇ ਖੋਪਰਾਂ ਤੇ ਆਰੀਆਂ, ਚੱਲੀਆਂ ਜਿਨ੍ਹਾਂ ਦੇ ਖੋਪਰਾਂ ਤੇ ਆਰੀਆਂ। ਦੇਸ਼ ਲਈ ਮਰਿਆਂ ਦਾ ਮੁੱਲ ਕੌਮਾਂ ਪਾਉਂਦੀਆਂ ਨੇ, ਦੇਸ਼ ਲਈ ਮਰਿਆਂ ਦਾ ਮੁੱਲ ਕੌਮਾਂ ਪਾਉਂਦੀਆਂ ਨੇ। ਅੱਜ ਉਹ ਨਹੀਂ ਤਾਂ ਕੱਲ੍ਹ ਭਲਕੇ। ਦੇ ਦੀਂ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ, ਮੇਰੀ ਸੋਚ ਨੂੰ ਜਿਉਂਦਾ ਰੱਖ ਲੈਣ ਰਲ ਕੇ, ਮੇਰੀ ਸੋਚ ਨੂੰ ਜਿਉਂਦਾ ਰੱਖ ਲੈਣ ਰਲ ਕੇ।
ਤੁਹਾਨੂੰ ਪਿਆਰ ਭਿੱਜੀ ਹੈ ਨਮਸਕਾਰ ਯਾਰੋ, ਤੁਹਾਡੇ ਕਦਮਾਂ ਦੀ ਧੂੜ ਨੂੰ ਕਰ ਸਜਦਾ ਲਾਈਏ ਮੱਥੇ ਦੇ ਉੱਤੇ ਲੱਖ ਵਾਰ ਯਾਰੋ। ਲੋਕ ਲਹਿਰ ਤਾਈਂ ਰੁਸ਼ਨਾਉਣ ਖਾਤਰ ਰਤ ਆਪਣੇ ਜਿਸਮ ਦੀ ਪਾ ਗਏ ਹੋ। ਸੱਚੇ ਦਿਲੋਂ ਸ਼ਰਧਾਂਜਲੀ ਤੁਸਾਂ ਤਾਈਂ, ਜਿੰਦ ਲੋਕਾਂ ਦੇ ਲੇਖੇ ਲਾ ਗਏ ਹੋ। ਨਾਮ ਬਦਲਿਆ, ਬਦਲੀ ਨਾ ਰੁੱਤ ਹਾਲੇ, ਸਿਰਫ ਬਦਲੇ ਸੰਨਾਂ ਦੇ ਨਾਮ ਯਾਰੋ। ਕੰਢੇ ਸਤਲੁਜ ਦੇ ਹੋਣ ਜਾਂ ਨਹਿਰਾਂ ਦੇ, ਨਹੀਂ ਬਦਲਦਾ ਖੂਨ ਦਾ ਰੰਗ ਯਾਰੋ। ਸਿਰਫ ਬਦਲੇ ਐ ਸੰਨਾਂ ਦੇ ਨਾਮ ਯਾਰੋ। ਮੁੱਕੀ ਅਜੇ ਨਾ ਰਾਤ ਹਨੇਰਿਆਂ ਦੀ, ਚੂਸਣ ਵਾਸਤੇ ਲੋਕਾਂ ਦੀ ਰਤ ਤਾਈਂ ਸਗੋਂ ਵਧੀ ਐ ਧਾੜ ਲੁਟੇਰਿਆਂ ਦੀ। ਇੱਕ ਪਾਸੇ ਸ਼ਹੀਦ ਦੀ ਮਾਂ ਤਾਈਂ ਰਾਜ ਮਾਤਾ ਕਹਿ ਇਹ ਸਤਿਕਾਰਦੇ ਨੇ, ਦੂਜੇ ਪਾਸੇ ਸ਼ਹੀਦਾਂ ਦੇ ਵਾਰਸਾਂ ਨੂੰ ਚਿੱਟੇ ਦਿਨ ਗੋਲੀਆਂ ਇਹ ਮਾਰਦੇ ਨੇ। ਡੰਗਣ ਜਿਸਮ ਨੂੰ ਇਹ ਜ਼ਹਿਰੀ ਨਾਗ ਕਾਲੇ, ਜਿਉਂਦੇ ਅੱਜ ਵੀ ਨੇ ਅੜਵੈਰ ਇੱਥੇ। ਭਗਤ ਸਿੰਘ ਨੂੰ ਅੱਜ ਵੀ ਚਾੜ੍ਹ ਫਾਂਸੀ, ਰੁਤਬੇ ਪਾਉਣ ਕਮੀਨੜੇ ਕਹਿਰ ਇੱਥੇ। ਚੱਲੇ ਜ਼ਬਰ ਤੇ ਜ਼ੁਲਮ ਦੀ ਤੇਜ਼ ਆਰੀ, ਪਲਦਾ ਕੂੜ ਇਨਸਾਫ ਦੀ ਲਾਸ਼ ਉੱਤੇ। ਜਾਊ ਕੂੜ ਨਿਖੱਟ, ਸੱਚ ਸਹੀ ਓੜਕ, ਸਾਨੂੰ ਮਾਣ ਹੈ ਲੋਕ ਵਿਸ਼ਵਾਸ ਉੱਤੇ। ਹੋਇਆ ਕੀ ਜੇ ਗੋਲੀਆਂ ਨਾਲ ਭੁੰਨਣ, ਇਹ ਤੇ ਮੁੱਢ ਕਦੀਮ ਦੀ ਰੀਤ ਹੋਈ। ਪੈਦਾ ਹੋਏ ਹਾਂ ਖੰਡੇ ਦੀ ਧਾਰ ਵਿੱਚੋਂ, ਸਾਡੀ ਫਾਂਸੀਆਂ ਨਾਲ ਪ੍ਰੀਤ ਹੋਈ। ਭਾਵੇਂ ਅੱਜ ਇਹ ਸੱਚ ਦੇ ਆਸ਼ਿਕਾਂ ਨੂੰ ਭਾਵੇਂ ਅੱਜ ਇਹ ਸੱਚ ਦੇ ਆਸ਼ਿਕਾਂ ਨੂੰ ਨੂੜ ਅੰਗ ਮੁਕਾਬਲਾ ਕਰ ਸਕਦੇ, ਲੋਕ ਯੁੱਧ ਦੇ ਜੰਗੇ ਮੈਦਾਨ ਅੰਦਰ ਅਸੀਂ ਵੇਖਾਂਗੇ ਕਿੰਨਾ ਇਹ ਲੜ ਸਕਦੇ। ਮੇਰੇ ਦੋਸਤੋ, ਲੋਕ ਲਹਿਰ ਤਾਈਂ ਪਵੇ ਵਾਰਨੀ ਜਿੰਦ ਬੇਸ਼ੱਕ ਯਾਰੋ, ਵਧਦੇ ਰਹਿਣਗੇ ਕਾਫਲੇ ਸੱਚ ਵਾਲੇ ਜਦੋਂ ਤੱਕ ਲੁਟੀਂਦਾ ਏ ਹੱਕ ਯਾਰੋ। ਕਸਮ ਖਾਂਦੇ ਹਾਂ ਇਹਨਾਂ ਜਵਾਨੀਆਂ ਦੀ, ਲਗਨ ਰਹੇਗੀ ਇਹ ਸੁਬਹ ਤੇ ਸ਼ਾਮ ਯਾਰੋ। ਜਦੋਂ ਤੱਕ ਮਨੁੱਖਤਾ ਕਤਲ ਹੁੰਦੀ, ਜਾਰੀ ਰਹੇਗਾ ਸਾਡਾ ਸੰਗਰਾਮ ਯਾਰੋ, ਜਾਰੀ ਰਹੇਗਾ ਸਾਡਾ ਸੰਗਰਾਮ ਯਾਰੋ।
ਬਹੁਤ ਹੀ ਸਤਿਕਾਰਯੋਗ ਭਗਤ ਪੂਰਨ ਸਿੰਘ ਵਾਤਾਵਰਨ ਸੰਭਾਲ ਸੋਸਾਇਟੀ ਵੱਲੋਂ ਅੱਜ ਦਾ ਜੋ ਇਹ ਪ੍ਰੋਗਰਾਮ ਕਰਵਾਇਆ ਗਿਆ ਹੈ, ਮੈਂ ਸਮਝਦਾ ਕਿ ਬਾਕਮਾਲ ਹੈ। ਔਰ ਭਗਤ ਸਿੰਘ ਜੀ ਨੂੰ ਜੋ ਅੱਜ ਯਾਦ ਕੀਤਾ ਗਿਆ ਹੈ, ਬਹੁਤ ਚੰਗਾ ਲੱਗਿਆ ਇੱਥੇ ਆ ਕੇ। ਬਹੁਤ ਹੀ ਮਹਾਨ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਗਰਗ ਸਾਹਿਬ ਪਹਿਲਾਂ ਬੋਲ ਕੇ ਗਏ ਨੇ, ਮੌਜੋਵਾਲ ਸਾਹਿਬ ਪ੍ਰਧਾਨ ਜੀ ਨੇ ਸਾਡੇ, ਔਰ ਸਾਡੇ ਭੁਪਿੰਦਰ ਸਿੰਘ ਜੀ, ਪ੍ਰਕਾਸ਼ ਚੰਦ ਜੀ, ਮਾਹਲ ਸਾਹਿਬ, ਲਹਿਲ ਸਾਹਿਬ, ਖਿਆਲਾ ਸਾਹਿਬ, ਮੈਂ ਕਲੇਰ ਸਾਹਿਬ, ਸਾਡੇ ਕੌਂਸਲਰ ਸਾਹਿਬ, ਇੰਸਪੈਕਟਰ ਸਾਹਿਬ ਬੈਠੇ ਨੇ, ਸ਼ਰਮਾ ਜੀ ਬੈਠੇ ਨੇ, ਕਾਂਡਾ ਸਾਹਿਬ ਬੈਠੇ ਨੇ, ਔਰ ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਹੀ ਪਰਿਵਾਰਕ ਮੈਂਬਰ ਨੇ ਜਿੰਨੇ ਇੱਥੇ ਬੈਠੇ ਨੇ। ਬਹੁਤ ਘੱਟ ਮੌਕਾ ਮਿਲਦਾ ਇਹੋ ਜਿਹੇ ਪ੍ਰੋਗਰਾਮ ਆ ਕੇ, ਬਹੁਤ ਪ੍ਰੋਗਰਾਮਾਂ ਤੇ ਜਾਈਦਾ, ਪਰ ਇਹੋ ਜਿਹੇ ਪ੍ਰੋਗਰਾਮ ਬਹੁਤ ਘੱਟ ਮਿਲਦੇ ਨੇ ਦੇਖਣ ਨੂੰ। ਇਸ ਤੇ ਲੋਕੈਲਿਟੀ, ਮੁਹੱਲੇ ਦੇ ਲੋਕ, ਆਪਣੇ ਸ਼ਹਿਰ ਦੇ ਲੋਕ ਐਂ ਇਕੱਠੇ ਹੋ ਕੇ ਇਹੋ ਜਿਹੇ ਪ੍ਰੋਗਰਾਮ ਮਨਾਉਣ। ਮੈਂ ਮੌਜੋਵਾਲ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ ਵੀ ਕਰਦਾ, ਮੁਬਾਰਕਬਾਦ ਵੀ ਦਿੰਦਾ ਕਿ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਕਰਦੇ ਹੋ, ਤਾਂ ਮੈਂ ਸਮਝਦਾ ਕਿ ਕੋਈ ਹਿੰਮਤੀ ਬੰਦਾ ਹੀ ਇਹੋ ਜਿਹਾ ਕੰਮ ਕਰ ਸਕਦਾ ਕਿ ਸਾਰੇ ਬੰਦਿਆਂ ਨੂੰ ਇਕੱਠੇ ਕਰਨਾ ਔਰ ਹਰ ਇੱਕ ਦੇ ਟਾਈਮ ਦਾ ਧਿਆਨ ਰੱਖਣਾ ਔਰ ਕਦੋਂ ਕਿਹੜੀ ਗੱਲ ਕਹਿਣੀ ਹੈ, ਉਸ ਚੀਜ਼ ਦਾ ਵੀ ਧਿਆਨ ਰੱਖਣਾ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਆਪਣੇ ਵੱਲੋਂ ਐਜ਼ ਏ ਮੇਅਰ ਹੋਣ ਦੇ ਨਾਤੇ ਤੁਸੀਂ ਆਸ਼ੀਰਵਾਦ ਦੇ ਕੇ ਮੈਨੂੰ ਮੇਅਰ ਬਣਾਇਆ। ਮੈਂ ਕੌਂਸਲਰ 7 ਫੇਜ਼ ਤੋਂ ਬਣਿਆ ਔਰ ਮੇਅਰ ਸਾਰੇ ਮੋਹਾਲੀ ਦੀਆਂ ਵੋਟਾਂ ਨਾਲ ਮੈਂ ਬਣਿਆ।
ਮੈਂ ਖੁਸ਼ੀ ਵੀ ਕਹਾਂਗਾ, ਬਹੁਤ ਹੀ ਖੁਸ਼ੀ ਵੀ ਹੁੰਦੀ ਹੈ ਤੇ ਉਤਸ਼ਾਹ ਵੀ ਮਿਲਦਾ ਹੈ ਕਿ ਇੰਨਾ ਵੱਡਾ ਪੰਡਾਲ ਭਰਿਆ ਹੋਇਆ ਅੱਜ ਤੁਹਾਡਾ। ਇਹ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਇੰਨੀ ਗਿਣਤੀ ਚ ਆਉਣ। ਦਿਨ ਤਾਂ ਮਨਾਉਂਦੇ ਰਹਿੰਦੇ ਨੇ, ਜਾਂ ਤਾਂ ਫਿਰ ਕੋਈ ਬਹੁਤ ਵੱਡੀ ਆਰਗੇਨਾਈਜੇਸ਼ਨ ਹੋਵੇ। ਤੁਸੀਂ ਜਿਸ ਤਰੀਕੇ ਨਾਲ ਇੰਨੇ ਲੋਕ ਆਏ ਹੋ, ਇਹ ਆਪਣੇ ਆਪ 'ਚ ਇੱਕ ਗੱਲ ਉਮੀਦ ਪੈਦਾ ਕਰਦਾ ਹੈ ਕਿ ਉਮਰ ਕੋਈ ਵੀ ਹੋਵੇ, ਅਸੀਂ ਅੱਜ ਵੀ ਆਪਦੇ ਸ਼ਹੀਦਾਂ ਨੂੰ ਯਾਦ ਵੀ ਕਰਦੇ ਹਾਂ ਤੇ ਇਹ ਉਮੀਦ ਵੀ ਕਰਦੇ ਹਾਂ ਕਿ ਜਿਹੋ ਜਿਹਾ ਜੀਵਨ ਉਹਨਾਂ ਨੇ ਸੋਚਿਆ ਸੀ, ਚਿਤਵਿਆ ਸੀ, ਉਹੋ ਜਿਹੇ ਜੀਵਨ ਦੀ ਲੋਚਾ ਜ਼ਰੂਰ ਹੈ, ਮਿਲਿਆ ਜਾਂ ਨਹੀਂ ਮਿਲਿਆ, ਇਹ ਵੱਖਰੀ ਗੱਲ ਹੈ, ਪਰ ਲੋਚਾ ਖਤਮ ਨਹੀਂ ਹੋਈ।
ਸੋ ਜੀਵਨ ਭਗਤ ਸਿੰਘ ਦਾ ਸੀ, ਜੋ ਭਗਤ ਰਵਿਦਾਸ ਜੀ ਨੇ ਕਿਹਾ ਹੈ, "ਦੋਵ ਨ ਸੇਮ ਏਕ ਸੁਆਰੀ।" ਸਾਰੇ ਬਰਾਬਰ ਹੋਣ, ਸਾਰੇ ਇੱਕੋ ਜਿਹੇ ਹੋਣ, ਕਿਸੇ ਨਾਲ ਰੰਗ, ਜਾਤ, ਨਸਲ ਦਾ ਭੇਦ ਨਾ ਹੋਵੇ। ਜਦ ਸ਼ਹੀਦ ਆਜ਼ਮ ਭਗਤ ਸਿੰਘ ਦੀ ਡਾਇਰੀ ਜੇਲ੍ਹ ਦੇ ਵਿੱਚ ਲਿਖੀ ਹੋਈ, ਆਪਾਂ ਉਸ ਨੂੰ ਵਾਚਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਸਾਡੇ ਸਾਹਮਣੇ ਆਉਂਦਾ ਹੈ ਕਿਸੇ ਜ਼ਮਾਨੇ ਦਾ ਉਹ ਭਗਤ ਸਿੰਘ ਸਾਡੇ ਨਜ਼ਰਾਂ 'ਚ ਸੀ, ਜਿਹੜਾ ਕਹਿੰਦਾ ਸੀ, "ਮੈਂ ਦਬੂਕਾ ਵੇਚਦਾ।" ਉਹ ਭਗਤ ਸਿੰਘ ਕਈ ਵਾਰ ਸੋਚਦੇ ਹਾਂ ਵੀ ਉਹ ਬੰਬ ਹੀ ਚਲਾਇਆ ਸੀ, ਪਰ ਬੰਬ ਦੇ ਪਿੱਛੇ ਦਰਸ਼ਨ ਕੀ ਸੀ, ਉਹ ਪਿਛਲਾ ਦਰਸ਼ਨ ਅਸੀਂ ਉਹ ਜੇਲ੍ਹ ਦੀ ਡਾਇਰੀ ਤੋਂ ਦੇਖਦੇ ਹਾਂ। ਉਹ ਕਿੰਨਾ ਵੱਡਾ ਪੜ੍ਹਾਕੂ ਸੀ, ਉਹ ਕਿੰਨਾ ਵੱਡਾ ਵਿਦਵਾਨ ਸੀ ਇੰਨੀ ਛੋਟੀ ਉਮਰ 'ਚ। ਉਹਨੇ ਕਿਹੋ ਜਿਹੀਆਂ ਕਿਤਾਬਾਂ ਪੜ੍ਹੀਆਂ, ਪੜ੍ਹੀਆਂ ਹੀ ਨਹੀਂ, ਘੋਖੀਆਂ, ਉਹਨਾਂ ਤੇ ਆਪਣੀਆਂ ਟਿੱਪਣੀਆਂ ਲਿਖੀਆਂ। ਉਹ ਅੰਦਾਜ਼ਾ ਲਾਉਣਾ ਬਹੁਤ ਹੀ ਮੁਸ਼ਕਲ ਹੈ। ਅਸੀਂ ਬਸ ਇੰਨਾ ਹੀ ਕਈ ਵਾਰ ਗਾ ਕੇ ਸਾਰ ਲੈਂਦੇ ਹਾਂ। ਜਦ ਭਗਤ ਸਿੰਘ ਸਰਦਾਰ ਨੂੰ ਦਿੱਤਾ ਫਾਂਸੀ ਦਾ ਹੁਕਮ ਸੁਣਾ, ਉਹਦੀ ਹੋਵਣ ਵਾਲੀ ਨਾਰ ਨੂੰ ਇਸ ਦੱਸਿਆ ਪਿੰਡ ਵਿੱਚ ਜਾ। ਉਹ ਪਹੁੰਚੀ ਵਿੱਚ ਲਾਹੌਰ ਦੇ, ਮਿਲੀ ਜੇਲ੍ਹ ਦਰੋਗੇ ਨੂੰ ਜਾ, ਤੇ ਕਹਿੰਦੀ, "ਰੱਬਾ ਮੇਹਰ ਕਰਾ।" ਸੋ ਅਸੀਂ ਇੰਨਾ ਹੀ ਜਾਣਦੇ ਹਾਂ, ਜਾਂ ਫਿਰ ਵੱਧ ਤੋਂ ਵੱਧ ਜਾਣਦੇ ਹਾਂ ਕਿ ਸਮੇਂ ਤੋਂ ਪਹਿਲਾਂ ਫਾਂਸੀ ਦੇ ਕੇ ਸਰਕਾਰ ਇੰਨੀ ਹਿੱਲੀ ਹੋਈ ਸੀ, ਸਰਕਾਰ ਇੰਨੀ ਡਰੀ ਹੋਈ ਸੀ, ਰਾਜਗੁਰੂ, ਸੁਖਦੇਵ ਤੇ ਭਗਤ ਸਿੰਘ ਨੂੰ ਫਾਂਸੀ ਦੇ ਕੇ ਪਿੱਛੋਂ ਦੀ ਦੀਵਾਰ ਤੋੜ ਕੇ, ਲਾਸ਼ਾਂ ਕੱਢ ਕੇ ਸਤਲੁਜ ਦੇ ਕਿਨਾਰੇ ਤੇਲ ਪਾ ਕੇ ਸਾੜ ਕੇ ਅੱਧ ਸੜੀਆਂ ਨੂੰ ਦਰਿਆ ਦੇ ਵਿੱਚ ਸੁੱਟਿਆ ਗਿਆ ਸੀ। ਇਹ ਸਰਕਾਰ ਦੇ ਡਰ ਦੀ ਨਿਸ਼ਾਨੀ ਸੀ। ਸੋ ਉਸ ਵਕਤ ਉਹ ਅੰਗਰੇਜ਼ ਜਿਹਦੇ ਸੱਤਾਂ ਸਮੁੰਦਰਾਂ 'ਚ ਰਾਜ ਸੀ, ਉਹ ਇਹਨਾਂ ਨੌਜਵਾਨਾਂ ਤੋਂ ਡਰਿਆ ਹੋਇਆ ਸੀ। ਇਹਨਾਂ ਦੇ ਬੰਬ ਕਰਕੇ ਨਹੀਂ, ਕੋਕਰੀ ਕਾਂਡ ਕਰਕੇ ਨਹੀਂ, ਕਕੋਰੀ ਕਾਂਡ ਕਰਕੇ ਨਹੀਂ, ਇਹਨਾਂ ਦੇ ਸਾਂਡਰਸ ਨੂੰ ਕਤਲ ਕਰਨ ਕਰਕੇ ਨਹੀਂ, ਇਹਨਾਂ ਦੇ ਫਲਸਫੇ ਤੋਂ ਡਰਿਆ ਹੋਇਆ ਸੀ, ਇਹਨਾਂ ਦੇ ਸਿਧਾਂਤ ਤੋਂ ਡਰਿਆ ਹੋਇਆ ਸੀ ਕਿ ਜੇ ਸਿਧਾਂਤ ਦੁਨੀਆ ਦੇ ਵਿੱਚ ਚਲਿਆ ਗਿਆ ਤੇ ਫਿਰ ਸਰਮਾਏਦਾਰੀ, ਕਾਰਪੋਰੇਟ ਕਿੱਥੇ ਰਹੇਗਾ? ਉਹ ਸਿਧਾਂਤ ਦੇ ਖਿਲਾਫ ਸੀ ਜਿਹੜਾ ਕਿਰਤ ਦੀ ਲੁੱਟ ਕਰਦਾ। ਬੇਸ਼ੱਕ ਭਗਤ ਸਿੰਘ, ਬਹੁਤ ਸਾਰੇ ਤਾਂ ਹੁਣ ਕਹਿੰਦੇ ਨੇ ਵੀ ਉਹ ਤਾਂ ਬੜਾ ਧਾਰਮਿਕ ਸੀ, ਕੋਈ ਉਹ ਧਾਰਮਿਕ, ਕਿਉਂਕਿ ਧਰਮ ਦੇ ਫਲਸਫਾ ਬਹੁਤ ਆ, ਉਹਨੇ ਫਲਸਫਾ ਹੀ ਜਿਹੜਾ ਸੀ, ਫਲਸਫੇ ਕਈ ਤਰ੍ਹਾਂ ਨੇ, ਧਰਮ ਦੇ ਵਿੱਚ ਵੀ ਬਹੁਤ ਸਾਰਾ ਫਲਸਫਾ ਹੈ। ਉਹਨੇ ਜਿਹੜਾ ਫਲਸਫਾ ਪੜ੍ਹਿਆ ਸੀ, ਉਹ ਵੀ ਮਨੁੱਖਤਾ ਦਾ ਸੀ, ਤੇ ਜਿਹੜਾ ਬਾਬੇ ਨਾਨਕ ਨੇ ਫਲਸਫਾ ਕਿਹਾ ਸੀ, ਉਹ ਵੀ ਮਨੁੱਖਤਾ ਸੀ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਤੇ ਭਗਤ ਸਿੰਘ ਦੀ ਵੈਸੇ ਗਾਡੀ ਰਾਹ ਉਸੇ ਲਈ ਕਿ ਅਸੀਂ ਇਨਸਾਨ ਨੂੰ ਇਨਸਾਨ ਨੂੰ ਬਰਾਬਰ ਕਰਨਾ।
ਇਨਸਾਨ ਦੀ ਕਿਰਤ ਦਾ ਮੁੱਲ ਪਾਉਣਾ ਹੈ, ਕੋਈ ਕਿਸੇ ਦੀ ਲੁੱਟ ਨਾ ਕਰੇ, ਇਨਸਾਨ ਇਨਸਾਨ ਬਣੇ, ਹੈਵਾਨ ਨਾ ਬਣੇ। ਇਸੇ ਕਰਕੇ ਜਦੋਂ ਉਹਨੇ ਬੰਬ ਵੀ ਚਲਾਇਆ, ਕੋਈ ਬੰਦਾ ਨਹੀਂ ਮਾਰਨਾ ਸੀ। ਮਾਰ ਸਕਦੇ ਸੀ ਜੇ ਮਾਰਨਾ ਚਾਹੁੰਦੇ, ਪਰ ਨਹੀਂ। ਉਹ ਜਿਵੇਂ ਪੁਰਾਣੇ ਜ਼ਮਾਨੇ 'ਚ ਕਹਿੰਦੇ ਨਾ ਵੀ ਮੇਘਨਾਥ ਦੇ ਕੰਨਾਂ ਦੇ ਵਿੱਚ ਵੜ ਕੇ ਢੋਲ ਵਜਾਉਂਦੇ ਸੀ ਕੁੰਭਕਰਨ ਦੇ, ਤਾਂ ਉਹਦੀ ਨੀਂਦ ਖੁੱਲ੍ਹਦੀ ਸੀ। ਉਸੇ ਤਰ੍ਹਾਂ ਹੀ ਉਹਨੇ ਆਖਿਆ ਵੀ ਮੈਂ ਇਹ ਅੰਗਰੇਜ਼ ਸਰਕਾਰ ਦੀ ਨੀਂਦ ਖੋਲ੍ਹੂੰ।